ਦੇ ਵਿੱਚ ਭਲੇ ਕੀਤੇ ਨੇ। ਕੇ ਕੇ ਬਾਵਾ ਜੀ, ਜਿਨ੍ਹਾਂ ਦੀ ਪਹਿਲਾਂ ਆਪ ਜੀ ਨੇ ਇੰਟਰਵਿਊ ਕੀਤੀ ਹੈ, ਹਾਂਜੀ, ਅਤੇ ਉਹਨਾਂ ਨੂੰ ਵੀ ਉਹਨਾਂ ਦੀ ਮਾਤਾ ਜੀ ਬਹੁਤ ਸ਼ਰਧਾਲੂ ਸੀ। ਜਦੋਂ ਕਿਤੇ ਮਹਾਂਪੁਰਸ਼ਾਂ ਨੇ ਨਗਰ 'ਚ ਆਉਣਾ, ਉਹਨਾਂ ਦੇ ਘਰੇ ਜਾਣਾ ਅਤੇ ਉਹਨਾਂ ਨੇ ਕਹਿਣਾ, ਮਹਾਰਾਜ ਮੇਰਾ ਭੋਲਾ ਆਹ ਭੋਲੇ 'ਤੇ ਹੱਥ ਰੱਖ ਦਿਓ। ਅਤੇ ਉਦੋਂ ਬਾਅਦ ਇੱਕ ਦਿਨ ਬਖਸ਼ਿਸ਼ 'ਚ ਆਏ ਹੋਏ ਸੀ ਮਹਾਂਪੁਰਸ਼, ਉਹਨਾਂ ਨੇ ਇਹੋ ਜਿਹਾ ਹੱਥ ਰੱਖਿਆ ਅਤੇ ਨਾਲ ਹੀ ਬਚਨ ਕਰਦੇ ਬਈ ਇਹਨੂੰ ਘਰੇ ਬੈਠੇ ਨੂੰ ਚੇਅਰਮੈਨੀਆਂ ਮਿਲਣਗੀਆਂ। ਅਤੇ ਦੇਖ ਲਓ, ਉਹਨੂੰ ਚੇਅਰਮੈਨੀਆਂ ਮਿਲਦੀਆਂ ਨੇ। ਤਰਲੋਚਨ ਸਿੰਘ ਭਮੱਦੀ ਢਾਡੀ, ਜਿਹੜਾ ਵਿਸ਼ਵ ਦੇ ਵਿੱਚ ਅੱਜ ਕੱਲ੍ਹ ਪ੍ਰਸਿੱਧ ਆ, ਉਹ ਖੇਤ ਨੂੰ ਚਾਹ ਲੈ ਕੇ ਜਾ ਰਿਹਾ ਸੀ ਅਤੇ ਮਹਾਂਪੁਰਸ਼ ਇੱਧਰੋਂ ਅਖੰਡ ਪਾਠ ਪ੍ਰਕਾਸ਼ ਕਰਨਾ ਸੀ, ਉੱਥੇ ਉਸ ਕੱਦੋਂ ਦੇ ਇਲਾਕੇ 'ਚ ਜਾ ਰਹੇ ਸੀ। ਉਹ ਤੁਰੇ ਜਾਂਦਿਆਂ ਨੂੰ ਉਹਨਾਂ ਨੇ ਸੱਤ ਸਾਹਿਬ ਬੁਲਾ ਕੇ ਕਹਿੰਦੇ, ਮਹਾਰਾਜ ਚਾਹ ਛਕ ਲਓ। ਮਹਾਂਪੁਰਸ਼ਾਂ ਨੇ ਸੱਤ ਸਾਹਿਬ ਬੋਲੀ, ਕਹਿੰਦੇ ਵੀ ਤੁਸੀਂ ਸਾਧੂਆਂ ਦਾ ਸਤਿਕਾਰ ਕੀਤਾ, ਤੇਰਾ ਨਾਮ ਵਰਲਡ ਦੇ ਵਿੱਚ ਹੋਊ, ਦੁਨੀਆ ਦੇ ਵਿੱਚ ਹੋਊਗਾ। ਉਸ ਵੇਲੇ ਉਹ ਖੇਤੀ ਕਰਦਾ ਸੀ। ਖੇਤੀ ਕਰਨ ਤੋਂ ਬਾਅਦ ਉਹਨੂੰ ਸਰਵਿਸ ਮਿਲੀ। ਸਰਵਿਸ ਮਿਲਣ ਤੋਂ ਬਾਅਦ ਤੁਸੀਂ ਅੱਜ ਢਾਡੀ ਆ ਅਤੇ ਉਹਦਾ ਵਿਦੇਸ਼ਾਂ ਦੇ ਵਰਲਡ ਇੰਟਰਨੈਸ਼ਨਲ ਢਾਡੀ ਜੱਥਾ ਉਹਦਾ ਨਾਮ ਆ। ਇਸੇ ਤਰ੍ਹਾਂ ਹੀ ਸਾਡੇ ਇਲਾਕੇ ਦੇ ਵਿੱਚ ਮਾਨ ਸਿੰਘ ਹੁੰਦਾ ਸੀ, ਮਾਣਾ ਕਹਿੰਦੇ ਸੀ ਜਿਹਨੂੰ, ਭੁੱਟੇ ਵਾਲਾ ਮਾਣਾ। ਇਹ ਬਹੁਤ ਦਾਰੂ ਪੀਂਦੇ ਹੁੰਦੇ ਸੀ ਅਤੇ ਕਿਸੇ ਨੇ ਦੱਸਿਆ ਵੀ ਉਹ ਦਾਰੂ ਪੀਂਦੇ ਨੇ, ਉਸ ਏਰੀਏ 'ਚ ਹੀ ਸੀਗੇ ਉਧਰ ਪੈਲ ਵੱਲ ਉਹ। ਅਤੇ ਇੱਧਰੋਂ ਕਿਤੇ ਮਹਾਂਪੁਰਸ਼ ਜਾਣ, ਉਹ ਮੋਟਰਸਾਈਕਲ, ਜਿੱਦੀ ਮੋਟਰਸਾਈਕਲ ਸੀ ਉਹਨਾਂ ਕੋਲੇ। ਅਤੇ ਜਦੋਂ ਉਹਨਾਂ ਨੇ ਦੇਖਿਆ ਵੀ ਸਾਧੂ ਆਉਂਦਾ, ਤਾਂ ਮਗਰਲਾ ਕਹਿੰਦਾ ਇਹ ਮਹਾਂਪੁਰਸ਼ਾਂ ਦੇ ਖਿਲਾਫ ਬੋਲਿਆ ਉਹ, ਅਤੇ ਮੋਟਰਸਾਈਕਲ ਜੀ ਉਹਨਾਂ ਦਾ ਬੰਦ ਹੋ ਗਿਆ ਉੱਥੇ। ਅਤੇ ਬੰਦ ਹੋ ਗਿਆ, ਜਦ ਨੂੰ ਮਹਾਂਪੁਰਸ਼ ਚਲੇ ਗਏ। ਜਾ ਕੇ ਉਹਨਾਂ ਨੇ ਜਿਹੜਾ ਇਹ ਮਾਨ ਸਿੰਘ ਸੀਗਾ, ਇਹਨੇ ਆਪਣੇ ਹਿਸਾਬ ਨਾਲ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਈ। ਅਤੇ ਜਿਹੜਾ ਉਹ ਮਗਰ ਸੀਗਾ, ਮਗਰ ਥੋੜ੍ਹੀ ਜਿਹੀ ਵੱਧ ਪੀਤੀ ਸੀ, ਉਹਨੇ ਨਹੀਂ ਫਤਿਹ ਬੁਲਾਈ ਉਹਨੇ ਮਹਾਂਪੁਰਸ਼ਾਂ ਨੂੰ, ਅਤੇ ਉਹ ਆਪਣੇ ਘਮੰਡ 'ਚ ਸੀਗਾ। ਅਤੇ ਉਦੋਂ ਬਾਅਦ ਫਿਰ ਮਹਾਂਪੁਰਸ਼ਾਂ ਨਾਲ ਬਚਨ ਹੋਏ। ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇੱਕੋ ਹੀ ਬਚਨ ਕਿਹਾ ਵੀ ਤੁਸੀਂ ਸ਼ਰਾਬ ਨਹੀਂ ਅੱਜ ਤੋਂ ਬਾਅਦ ਪੀਣੀ ਹੈਗੀ, ਸ਼ਰਾਬ ਛੱਡ ਦਿਓ। ਉਹਦੇ ਵਿੱਚ ਕੀ ਹੋਇਆ ਜੀ, ਉਹਦੇ 'ਚ ਜਿਹੜਾ ਮਗਰਲਾ ਬੰਦਾ ਸੀ ਉਹਨੇ ਸ਼ਰਾਬ ਛੱਡੀ ਨਹੀਂ, ਉਹ ਮਰ ਗਿਆ। ਅਤੇ ਜਿਹੜਾ ਮਾਨ ਸਿੰਘ ਸੀਗਾ, ਮਾਨ ਸਿੰਘ ਅਜੇ ਤੱਕ ਜਿਉਂਦਾ ਅਜੇ। ਅਤੇ ਉਹਨੇ ਆਪ ਤਲਵੰਡੀ ਸਟੇਜ ਦੇ ਉੱਤੇ ਆ ਕੇ, ਜਿਹੜੀ ਹੈ ਮੈਂ ਤੁਹਾਡੇ ਧਿਆਨ 'ਚ ਲਿਆ ਰਿਹਾ ਗੱਲ, ਇਹ ਉਹਨਾਂ ਨੇ ਆਪ ਕਹੀ ਵੀ ਮਹਾਰਾਜ ਗੰਗਾਨੰਦ ਸੀ ਜਿਹੜੇ, ਜੇ ਥੋੜ੍ਹਾ ਸਮਾਂ ਹੋਰ ਰਹਿ ਜਾਂਦੇ ਤੇ ਇਹ ਜਿਹੜਾ ਸਮੁੱਚਾ ਇਲਾਕਾ ਨਾ, ਇਹ ਵਕੁੰਠ ਬਣ ਜਾਣਾ ਸੀ, ਸੱਚਖੰਡ ਬਣ ਜਾਣਾ ਸੀ, ਅਤੇ ਇਹਦੇ ਵਿੱਚ ਲੋਕ ਜਿਹੜੇ ਸੀਗੇ ਇਹ ਦੇਵਤੇ ਬਣ ਜਾਣੇ ਸੀ। ਵੀ ਉਸ ਵੇਲੇ ਤੋਂ ਲੈ ਕੇ ਮਹਾਂਪੁਰਸ਼ਾਂ ਦੇ ਜਾਣ ਤੋਂ ਉਪਰੰਤ ਇਹ ਸਾਡਾ ਸਮੁੱਚਾ ਨਗਰ ਤਾਂ ਵਾਂਝਾ ਹੀ ਹੋਇਆ, ਪਰ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੇ ਚਰਨ ਪਾਏ ਨੇ, ਉਹ ਸਾਰੀ ਸੰਗਤ ਲਵਾਰਸੀ ਅਜੇ ਤੱਕ। ਮੈਂ ਤਾਂ ਇਹ ਸਮਝਦਾ ਕਿਉਂਕਿ ਅਸੀਂ ਵੀ ਲਵਾਰਸੀ ਹਾਂ, ਲੇਕਿਨ ਆਹ ਜਿਹੜਾ ਤੁਸੀਂ ਟੀਮ ਨੇ ਯਾਦਾਂ ਮਹਾਂਪੁਰਸ਼ਾਂ ਦੀਆਂ, ਇਹ ਉਪਰਾਲਾ ਕਰਕੇ ਸਤਸੰਗੀਆਂ ਦੇ ਵਿਚਾਰ ਸੁਣਨ ਵਾਸਤੇ ਜਾਂ ਮਹਾਂਪੁਰਸ਼ਾਂ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਉਪਰਾਲਾ ਕੀਤਾ, ਤੇ ਇਹਦੇ ਨਾਲ ਨਾ ਮਨ ਨੂੰ ਇੱਕ ਸਕੂਨ ਮਿਲਿਆ, ਖੁਸ਼ੀ ਮਿਲੀ ਆ ਵੀ ਜਿੰਨਾ ਟਾਈਮ ਅਸੀਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੇਵਾ ਕੀਤੀ ਆ ਸ਼ਰਧਾ ਦੇ ਨਾਲ, ਉਹ ਸੇਵਾ ਜਿਹੜਾ ਸਮਾਂ ਸਾਨੂੰ ਯਾਦ ਆ ਗਿਆ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਹ ਵੀਰ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸਾ।